ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ ਢਿੱਲੋਂ, ਜੋ ਪਿਛਲੇ ਦਿਨੀ ਪਾਣੀ ਨੇ ਬਹੁਤ ਭਿਅੰਕਰ ਤਬਾਹੀ ਮਚਾਈ ਹੈ, ਹੜ੍ਹਾਂ ਦੀ ਸਥਿਤੀ ਕਰਕੇ ਕਾਫੀ ਨੁਕਸਾਨ ਹੋਇਆ, ਉਹਦੇ ਸਬੰਧ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਨ ਲਈ ਫਰੀਦਕੋਟ ਆਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬ ਦੀ ਸ਼ਾਨ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਸਾਹਿਬ ਤੁਹਾਡੇ ਰੂਬਰੂ ਹੋਣ।
ਮੇਰੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਰਾਵੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਬੈਠੇ ਸਾਡੇ ਪ੍ਰਧਾਨ ਗੌਰਵ ਕੱਕੜ ਜੀ ਔਰ ਸਾਰੇ ਸੀਨੀਅਰ ਬੀਜੇਪੀ ਦੇ ਨੇਤਾ ਸਾਹਿਬਾਨ, ਅੱਜ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਅੱਜ ਦਾ ਵਿਸ਼ਾ ਹੜ੍ਹਾਂ ਦਾ। ਤੁਹਾਨੂੰ ਸਾਰਿਆਂ ਨੇ ਪਤਾ ਵੀ ਹੜ੍ਹਾਂ ਨੇ ਤਬਾਹੀ ਲਿਆਤੀ, ਪੰਜਾਬ ਤਬਾਹ ਕਰਤਾ। ਪਰ ਮੈਂ ਜੋ ਤਬਾਹੀ ਕੁਦਰਤ ਦੀ ਹੋਈ ਆ, ਉਸ ਤੋਂ ਵੀ ਜ਼ਿਆਦਾ ਇਹ ਤਬਾਹੀ ਦਾ ਜਿਹੜਾ ਕਾਰਨ ਆ, ਉਹ ਮੌਜੂਦਾ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 4 ਲੱਖ ਏਕੜ ਤੋਂ ਜ਼ਿਆਦਾ ਜਿਹੜੀ ਖੇਤੀ ਆ, ਉਹ ਤਬਾਹ ਹੋ ਚੁੱਕੀ ਆ। 4 ਲੱਖ ਹੀ ਲੋਕਾਂ ਨੂੰ ਹੜ੍ਹਾਂ ਨੇ ਪ੍ਰਭਾਵਿਤ ਕੀਤਾ, ਉਸ ਤੋਂ ਵੀ ਜ਼ਿਆਦਾ 2500 ਪਿੰਡ ਤਬਾਹ ਹੋ ਗਏ। ਲਗਭਗ ਪੰਜਾਬ ਦਾ ਹਰੇਕ ਜ਼ਿਲ੍ਹਾ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ। 55 ਮੌਤਾਂ ਵੀ ਹੋ ਗਈਆਂ। ਇੱਥੋਂ ਤੱਕ ਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ, ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਕਾਪੀਆਂ ਕਿਤਾਬਾਂ ਤੱਕ ਵੀ ਰੁੜ ਗਈਆਂ। ਪਰ ਸਭ ਤੋਂ ਜਿਹੜਾ ਚਿੰਤਾ ਦਾ ਵਿਸ਼ਾ ਕਿ ਮੌਸਮ ਵਿਭਾਗ ਨੇ ਵੀ 2 ਮਹੀਨੇ ਪਹਿਲਾਂ ਇਹ ਵਾਰਨਿੰਗ ਇਸ਼ੂ ਕਰਤੀ ਸੀ ਵੀ ਇਸ ਸਾਲ ਜਿਹੜਾ ਮੌਸਮ ਆ, ਇਹਦੇ ਵਿੱਚ ਮੀਂਹਾਂ ਦੀ ਤਾਦਾਦ ਜ਼ਿਆਦਾ ਹੋਏਗੀ, ਜ਼ਿਆਦਾ ਮੀਂਹ ਆਉਣਗੇ। ਪਰ ਪੰਜਾਬ ਸਰਕਾਰ ਨੇ ਉਹਦਾ ਕੋਈ ਵੀ ਇੰਤਜ਼ਾਮ ਨਹੀਂ ਕੀਤਾ। ਸੈਂਟਰ ਸਰਕਾਰ ਨੇ ਪੈਸੇ ਭੇਜੇ ਪਹਿਲਾਂ, ਜਿਵੇਂ ਕਿ ਤੁਹਾਨੂੰ ਪਤਾ ਕਿ ਹੜ੍ਹ ਆਉਣ ਤੋਂ ਪਹਿਲਾਂ ਆਪਾਂ ਨਦੀਆਂ ਨਾਲੇ ਸਾਫ਼ ਕਰਨ ਲਈ ਪੈਸੇ ਆਉਂਦੇ ਆ, ਕੋਈ ਪਰਵਾਹ ਨਹੀਂ ਕੀਤੀ, ਕੋਈ ਨਦੀ ਕੋਈ ਨਾਲਾ ਸਾਫ਼ ਨਹੀਂ ਹੋਇਆ। ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ, ਉੱਥੇ ਤੂੰ ਤੂੰ ਮੈਂ ਮੈਂ ਹੋਈ ਆ, ਨਾਲੇ ਸਿਰਫ ਟੈਂਡਰ ਲੱਗੇ ਆ, ਨਾਲੇ ਨਹੀਂ ਸਾਫ਼ ਹੋਏ। ਇਹਨਾਂ ਨੇ ਐਸਟੀਮੇਟ ਭੇਜਤਾ ਜਦੋਂ ਹੜ੍ਹ ਆਏ ਕਿ 20,000 ਕਰੋੜ ਰੁਪਇਆ ਸਾਨੂੰ ਚਾਹੀਦਾ। ਤੁਰੰਤ ਹੀ ਕੇਂਦਰ ਸਰਕਾਰ, ਜਿਹਦੇ 'ਚ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹਨਾਂ ਨੇ ਆਪਣੇ ਖੇਤੀਬਾੜੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਜੀ ਨੇ ਕੇਂਦਰ ਦੇ, ਉਹਨਾਂ ਨੂੰ ਭੇਜਿਆ।
ਜਦੋਂ ਉਹਨਾਂ ਨੇ 20,000 ਕਰੋੜ ਦਾ ਕਿਹਾ ਵੀ ਸਾਡਾ ਨੁਕਸਾਨ ਹੋਇਆ, ਉਹ ਇੱਥੇ ਆ ਕੇ ਆਏ, ਉਹਨਾਂ ਨੇ ਐਸਟੀਮੇਟ ਲਾਇਆ। ਉਹਦੇ ਤੁਰੰਤ ਜਦੋਂ ਉਹਨਾਂ ਨੇ ਆਪਦਾ ਐਸਟੀਮੇਟ ਭੇਜਿਆ ਕਿ ਪੰਜਾਬ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਪ੍ਰਧਾਨ ਮੰਤਰੀ ਸਾਹਿਬ ਵਿਦੇਸ਼ ਦੇ ਦੌਰੇ ਤੇ ਸੀ, ਇੱਕਦਮ ਅਗਲੇ ਦਿਨ ਹੀ ਪੰਜਾਬ 'ਚ ਆਏ। ਪੰਜਾਬ ਦਾ ਹੜ੍ਹ ਪੀੜਤ ਜਿਹਨੇ ਹੜ੍ਹਾਂ ਦੇ ਵਿੱਚ ਆਏ ਸੀ ਜ਼ਿਲ੍ਹੇ ਗੁਰਦਾਸਪੁਰ, ਮੈਂ ਵੀ ਉੱਥੇ ਸੀ, ਪਠਾਨਕੋਟ, ਸਾਰੇ ਉਹ ਜ਼ਿਲ੍ਹਿਆਂ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਦੌਰਾ ਕੀਤਾ। ਉਹਨਾਂ ਨੇ ਤੁਰੰਤ 1600 ਕਰੋੜ ਰੁਪਏ ਦੀ ਰਾਹਤ ਵੀ ਮਨਜ਼ੂਰ ਕੀਤੀ, ਕਿਉਂਕਿ ਜਦੋਂ ਪੰਜਾਬ ਦੇ ਮੌਜੂਦਾ ਚੀਫ ਸੈਕਟਰੀ ਸਾਹਿਬ ਨੇ ਦੱਸਿਆ, ਉਹਨਾਂ ਨੇ ਮੀਟਿੰਗ ਲਈ, ਉਹਦੇ 'ਚ ਕਿਹਾ ਵੀ 13,599, 13,299, 13,299 ਕਰੋੜ ਦਾ ਨੁਕਸਾਨ ਉਹਨਾਂ ਨੇ ਦੱਸਿਆ, ਜਿਹੜਾ ਇਹਨਾਂ ਨੇ ਪਹਿਲਾਂ 20,000 ਕਰੋੜ ਦਾ ਕਿਹਾ ਸੀ ਪ੍ਰਧਾਨ ਮੰਤਰੀ ਸਾਹਿਬ ਨੂੰ। ਉਹਨਾਂ ਨੇ ਕਿਹਾ ਵੀ 12,000 ਕਰੋੜ ਤਾਂ ਤੁਹਾਡੇ ਕੋਲ SDRF ਦਾ ਪਹਿਲਾਂ ਪਿਆ, 1600 ਕਰੋੜ ਹੋਰ ਦੇ ਉੱਤੇ ਚੁੱਕੇ ਆ, 13,600 ਕਰੋੜ ਰੁਪਇਆ ਤੁਹਾਡੇ ਕੋਲ ਹੋ ਗਿਆ। ਜਿਹੜਾ ਤੁਸੀਂ ਐਸਟੀਮੇਟ ਦੇ ਰਹੇ ਹੋ 13,299 ਕਰੋੜ ਦਾ, ਇਹਦੇ ਮੁਤਾਬਕ 311 ਕਰੋੜ ਤੁਹਾਡੇ ਕੋਲ ਹੋਰ ਵਾਧੂ ਬਚੇ ਪਏ ਆ। ਪਰ ਇਹ ਸਾਰੀ ਚੀਜ਼ ਦੇ ਹੁੰਦੇ ਜੁੰਦੇ ਤੁਹਾਨੂੰ ਪਤਾ, ਅੱਜ ਤੁਸੀਂ ਫਰੀਦਕੋਟ 'ਚ ਬੈਠੇ ਹੋ, ਕਿਸੇ ਵੀ ਜਿਹਦਾ ਨੁਕਸਾਨ ਹੋਇਆ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ, ਗੱਲਾਂ ਕੀਤੀਆਂ ਗਈਆਂ। ਹੁਣ ਦੁਬਾਰਾ ਫਿਰ ਕੱਲ੍ਹ ਫਿਰ ਸਾਡੇ ਸ਼ਿਵਰਾਜ ਚੌਹਾਨ ਜੀ ਜਿਹੜੇ ਕੇਂਦਰੀ ਮੰਤਰੀ ਨੇ, ਉਹ ਫਿਰ ਦੌਰਾ ਕਰਨ ਆਏ। ਇਹਨਾਂ ਨੇ 16,000 ਘਰਾਂ ਦੀ ਇੱਕ ਲਿਸਟ ਭੇਜੀ ਕਿ ਜਿਨ੍ਹਾਂ ਦੇ ਗਰੀਬਾਂ ਦੇ ਘਰ ਢਹਿ ਗਏ ਨੇ, ਖਤਮ ਹੋ ਗਏ ਨੇ। ਉਹਨਾਂ ਨੇ ਇੱਕਦਮ ਕੇਂਦਰ ਸਰਕਾਰ ਨੇ 1,60,000 ਰੁਪਇਆ ਤੁਰੰਤ ਮਨਜ਼ੂਰ ਕਰਕੇ ਕਿ ਜਿਹੜੇ 16,000 ਘਰ ਆ ਉਹਨਾਂ ਨੂੰ ਦਿੱਤਾ ਜਾਵੇ। ਉਸ ਤੋਂ ਬਾਅਦ ਜਦੋਂ ਕੱਲ੍ਹ ਆਏ ਸ਼ਿਵਰਾਜ ਚੌਹਾਨ ਜੀ, ਇਹਨਾਂ ਨੇ ਫਿਰ 32,604 ਘਰਾਂ ਦਾ ਇੱਕ ਹੋਰ ਲਿਸਟ ਦਿੱਤੀ। ਉਹਨਾਂ ਨੇ ਮੌਕੇ ਤੇ ਸੈਂਕਸ਼ਨ ਕਰਕੇ ਕਿਹਾ ਕਿ 1,60,000 ਦੇ ਹਿਸਾਬ ਨਾਲ ਅਸੀਂ ਜਿਹਦਾ ਘਰ ਗਰੀਬ ਦਾ ਘਰ ਢਹਿਆ ਉਹਨੂੰ ਦਿੱਤਾ ਜਾਊਗਾ। ਇਹ ਮੈਂ ਜਾਣਕਾਰੀ ਇਸ ਕਰਕੇ ਦੇ ਰਿਹਾ ਕਿ ਜਿਹੜੇ 14,000 ਘਰ ਪਹਿਲਾਂ ਸੀ ਉਹਨਾਂ ਦੇ ਹਿਸਾਬ ਦੇ ਨਾਲ ਵੀ, ਜਿਹੜੇ ਹੁਣ 32,000 ਘਰ ਦਿੱਤੇ ਗਏ ਉਹਨਾਂ ਦੇ ਹਿਸਾਬ ਨਾਲ ਵੀ, ਮੈਂ ਦੋ ਚਾਰ ਚੀਜ਼ਾਂ ਪੁੱਛਣੀਆਂ ਚਾਹੁੰਦਾ ਕਿ ਜੋ 1,60,000 ਰੁਪਇਆ ਉਹਨਾਂ ਨੇ 36,604 ਘਰਾਂ ਦਾ ਦਿੱਤਾ ਔਰ 74 ਕਰੋੜ ਰੁਪਇਆ ਕੱਲ੍ਹ ਜਿਹੜੇ ਕੇਂਦਰੀ ਖੇਤੀ ਮੰਤਰੀ ਨੇ ਸ਼ਿਵਰਾਜ ਚੌਹਾਨ ਜੀ, ਉਹ ਇਹ ਕਹਿ ਕੇ ਗਏ ਨੇ ਵੀ 76,000 ਕਰੋੜ, 74 ਕਰੋੜ ਰੁਪਏ ਅਸੀਂ ਹੋਰ ਦੇ ਰਹੇ ਹਾਂ, ਜਿਹੜਾ ਕਿ ਹੁਣ ਕਣਕ ਦੇ ਬੀਜ ਲਈ ਚਾਹੀਦਾ। ਸੋ ਸੈਂਟਰ ਵੱਲੋਂ ਕੋਈ ਕਮੀ ਨਹੀਂ। ਮੈਂ ਸਿਰਫ ਇਹ ਦੋ ਚਾਰ ਸਵਾਲ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਅਸੀਂ ਹਰੇਕ ਜ਼ਿਲ੍ਹੇ ਜਾ ਕੇ ਪੁੱਛਣਾ ਚਾਹੁੰਦੇ ਹਾਂ, ਜਿਹਦੇ ਵਿੱਚ ਹੋਇਆ ਕਿ SDRF ਦਾ 12,000 ਕਰੋੜ ਰੁਪਏ ਦਾ ਕੋਈ ਹਿਸਾਬ ਕਿਤਾਬ ਨਹੀਂ।
ਅੱਜ ਤੱਕ ਤੁਹਾਡੇ ਮੀਡੀਆ ਰਾਹੀਂ ਵੀ ਸਵਾਲ ਪੁੱਛੇ ਗਏ ਨੇ, ਚੈਨਲਾਂ ਰਾਹੀਂ ਵੀ ਸਵਾਲ ਪੁੱਛੇ ਗਏ ਨੇ, ਵਿਧਾਨ ਸਭਾ 'ਚ ਵੀ ਸਵਾਲ ਪੁੱਛੇ ਗਏ ਨੇ। ਅਸੀਂ ਕਹਿੰਦੇ ਉਹਦਾ ਵਾਈਟ ਪੇਪਰ ਇਸ਼ੂ ਕਰ ਦਿਓ, ਉਹ ਦੱਸੇ ਵੀ ਪੈਸਾ ਕਿੱਥੇ ਗਿਆ, 1600 ਕਰੋੜ ਰੁਪਏ ਇੱਕ ਆਈ ਗਿਆ। ਸੋ ਜੋ ਵੀ ਕੀਤਾ, ਇਹ ਸਾਰੀ ਚੀਜ਼ਾਂ ਦੇ ਵਾਸਤੇ ਮੈਂ ਇਹੀ ਅਖੀਰ ਦੇ ਵਿੱਚ ਤੁਹਾਡੇ ਨਾਲ ਇਹੀ ਅੱਜ ਚਰਚਾ ਤੁਹਾਡੇ ਨਾਲ ਕਰਨ ਆਏ ਹਾਂ ਕਿ ਜਿਵੇਂ ਮੌਸਮ ਵਿਭਾਗ ਨੇ ਕਿਹਾ ਕਿ ਜਿਹੜੇ ਬੰਨ੍ਹ ਨੇ ਉਹ ਕਮਜ਼ੋਰ ਨੇ, ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ। SDRF ਦਾ 12,000 ਕਰੋੜ ਕਿੱਥੇ ਗਿਆ, ਉਹਦਾ ਹਿਸਾਬ ਦਿੱਤਾ ਜਾਵੇ। ਜਿਹੜਾ ਹੜ੍ਹਾਂ ਦੀ ਮੌਸਮ ਵਿਭਾਗ ਨੇ ਸਭ ਤੋਂ ਪਹਿਲਾਂ ਚੇਤਾਵਨੀ ਦਿੱਤੀ, ਤਾਂ ਇਵੈਕੂਏਸ਼ਨ ਪਲਾਨ ਪੰਜਾਬ ਗੌਰਮੈਂਟ ਦਾ ਕਿੱਥੇ ਆ? ਔਰ ਜਿਹੜੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਹੜ੍ਹ ਪੀੜਤਾਂ ਦੇ ਪਰਿਵਾਰਾਂ ਦੇ ਮੁਆਵਜ਼ਾ ਕਿੱਥੇ ਆ? ਸੋ ਅੱਜ ਸਰਕਾਰ ਜਿਹੜੀ ਸੁੱਤੀ ਪਈ ਆ, ਅਸੀਂ ਸਰਕਾਰ ਨੂੰ ਜਗਾਉਣ ਲਈ ਔਰ ਪੰਜਾਬ ਦੇ ਲੋਕਾਂ ਲਈ ਚਟਾਨ ਵਾਂਗੂ ਖੜ੍ਹੇ ਹਾਂ ਕਿ ਕਿਸੇ ਤਰੀਕੇ ਵੀ ਕੇਂਦਰ ਦੇ ਵੱਲੋਂ ਕੋਈ ਇਸ ਵੱਲ ਘਾਟ ਨਹੀਂ, ਪਰ ਪੰਜਾਬ ਸਰਕਾਰ ਦਾ ਇਸ ਦੇ ਵੱਲ ਕੋਈ ਧਿਆਨ ਨਹੀਂ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਤਾਂ ਸਿਰਫ ਇਹੀ ਕਹਿਣਾ ਰਹਿ ਗਿਆ, ਹੜ੍ਹ ਦਾ ਪਾਣੀ ਤਾਂ ਸੁੱਕ ਜਾਵੇਗਾ ਪਰ ਪੰਜਾਬ ਦੇ ਲੋਕਾਂ ਦਾ ਦੁੱਖ ਨਹੀਂ ਸੁੱਕਿਆ। ਪੰਜਾਬ ਦੇ ਲੋਕ ਦੁਖੀ ਆ, ਇਹ ਤੋਂ ਭਾਰੀ ਕਦੇ ਹੜ੍ਹ ਨਹੀਂ ਆਏ, ਪਰ ਪੰਜਾਬ ਸਰਕਾਰ ਦੀ ਨਾਕਾਮੀ ਜਿਹੜੀ ਆ ਉਹਦਾ ਅਸੀਂ ਜਵਾਬ ਮੰਗਦੇ ਆ। ਪੰਜਾਬ ਸਰਕਾਰ ਨੂੰ ਉਹਦਾ ਜਵਾਬ ਦੇਣਾ ਪਏਗਾ। ਧੰਨਵਾਦ ਤੁਹਾਡਾ ਸਾਰਿਆਂ ਦਾ।
ਢਿੱਲੋਂ ਸਾਹਿਬ, ਇੱਕ ਪਿੱਛੇ ਜਿਹੇ ਰਿਪੋਰਟ ਆਈ ਸੀ ਕਿ ਜਿਹੜਾ GBMB ਦੇ ਵੱਲੋਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਾਂ ਭਾਖੜਾ ਬਿਆਸ ਡੈਮ ਜੋ ਬਣਿਆ ਹੋਇਆ, ਉਹਦੀ ਪੂਰੀ ਸਮਰੱਥਾ ਦਾ 25% ਤੱਕ ਉਹਦੇ ਵਿੱਚ ਮਲਬਾ ਭਰ ਚੁੱਕਿਆ। ਕਿ ਕੇਂਦਰ ਸਰਕਾਰ ਉਸ ਚੀਜ਼ ਦੀ ਸਫਾਈ ਦੇ ਲਈ ਕੋਈ ਪ੍ਰਬੰਧ ਕਰੇ ਤਾਂ ਕਿ ਫਿਊਚਰ ਵਿੱਚ ਜੀ ਕੋਈ ਸਮੱਸਿਆ ਨਾ
ਦੇਖੋ, ਮੈਂ ਕਹਿਣਾ ਚਾਹੁੰਦਾ, ਦੇਖੋ ਗੱਲ ਇਹ ਆ ਕਿ BBMB ਦੀ ਗੱਲ ਕਰਦੇ ਹੋ, ਰਾਵੀ ਦੀ ਗੱਲ ਕਰਦੇ ਹੋ, ਹਰੇਕ ਜਿਹੜੇ ਦਰਿਆ ਨੇ ਜਾਂ ਨਾਲੇ ਨੇ, ਕੇਂਦਰ ਸਰਕਾਰ ਵੱਲੋਂ ਪਹਿਲੇ ਹੀ ਪੈਸੇ ਆਉਂਦੇ ਵੀ ਸਫਾਈ ਕੀਤੀ ਜਾਵੇ। ਸੋ BBMB ਦੀ ਜਿਹੜੀ ਮੈਂ ਪਹਿਲਾਂ ਗੱਲ ਸ਼ਾਇਦ ਕਹਿ ਚੁੱਕਿਆ, ਜਾਂ ਮੈਂ ਫਿਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਜਦੋਂ ਇਹ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਭਰਿਆ ਗਿਆ ਸੀ 2 ਜਾਂ 3 ਮਹੀਨੇ ਪਹਿਲਾਂ, ਜੇ ਹੌਲੀ ਹੌਲੀ ਪਾਣੀ ਕੱਢੀ ਜਾਂਦੇ ਤਾਂ ਜਿਹੜੇ 130 ਆਪਣੇ ਬੰਨ੍ਹ ਆ ਉਹ ਟੁੱਟੇ ਨੇ, ਉਹ ਟੁੱਟਦੇ ਨਾ, ਇੰਨਾ ਜ਼ਿਆਦਾ ਜ਼ੋਰ ਨਾਲ ਪਾਣੀ ਆਉਂਦਾ ਨਾ। ਇਹਨਾਂ ਨੇ ਕੋਈ ਵੀ ਚੀਜ਼ ਜਿਹੜੀ ਆ ਪਹਿਲਾਂ ਮੌਕੇ 'ਤੇ ਪੰਜਾਬ ਸਰਕਾਰ ਨੇ 2 ਮਹੀਨੇ 3 ਮਹੀਨੇ ਪਹਿਲਾਂ, ਜਦੋਂ ਆਪਾਂ ਹੜ੍ਹ ਦੀ ਮੀਟਿੰਗਾਂ ਹੁੰਦੀਆਂ ਨੇ ਕਿ ਕਿਹੜੇ ਨਾਲ ਆਪਾਂ ਨੂੰ ਪਤਾ ਕਿ ਜਿਹੜੇ ਸੇਮ ਦੇ ਨਾਲੇ ਵੀ ਆ ਉਹਨਾਂ 'ਚ ਦਰਖਤ ਪੈਦਾ ਹੋ ਜਾਂਦੇ ਆ, ਉਹਨਾਂ 'ਚ ਵੱਡੀ ਬੇਲ ਪੈਦਾ ਹੋ ਜਾਂਦੀ ਆ, ਜਿਹੜੀ ਇਹ ਕਹਿੰਦੇ ਨਰੇਗਾ ਦੇ ਵਰਕਰ ਵਿਚਾਰੇ ਨਰੇਗਾ ਦੇ ਵਰਕਰ ਆ ਉਹਨੂੰ ਨਹੀਂ ਕੱਢ ਸਕਦੇ, ਉਹਨੂੰ ਸਪੈਸ਼ਲੀ ਜਿਹੜੇ ਆਪਣੇ ਮਸ਼ੀਨਾਂ ਦੇ ਰਾਹੀਂ ਉਹ ਸਾਫ਼ ਕਰਨੇ ਪੈਂਦੇ ਆ, ਜਿਹਦੇ 'ਚ ਪੰਜਾਬ ਸਰਕਾਰ ਫੇਲ ਹੋਈ ਆ। ਸੋ ਅਸੀਂ ਇਹੀ ਵਾਰ-ਵਾਰ ਕਹਿੰਦੇ ਆ ਕਿ ਅਸੀਂ ਹੜ੍ਹ ਪੀੜਤਾਂ ਨਾਲ ਖੜ੍ਹੇ ਆ, ਅਸੀਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਅੱਜ ਮੈਂ ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸਰਕਾਰ ਜ਼ਿੰਮੇਵਾਰ ਆ ਉਹਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ ਔਰ ਉਹਨੂੰ ਜਵਾਬ ਦੇਣਾ ਚਾਹੀਦਾ।
ਹੋਵੇ। ਢਿੱਲੋਂ ਸਾਹਿਬ, ਇੱਕ ਸਵਾਲ ਹੋਰ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਹਿਮਾਚਲ ਤੇ ਰਾਜਸਥਾਨ ਦੀ ਪੱਕੀ ਜਿਹੜੀ ਹੈ ਮੈਂਬਰਸ਼ਿਪ ਨੂੰ ਲੈ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਕੋਈ ਰਿਪੋਰਟ ਪੇਸ਼ ਕੀਤੀ ਜਾ ਰਹੀ ਹੈ, ਤੁਸੀਂ ਪੰਜਾਬ ਬੀਜੇਪੀ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਸ ਦਾ ਪੱਖ ਰੱਖੋਗੇ?
ਦੇਖੋ, ਇਹਦੇ ਜਿਹੜੀ ਮੈਨੇਜਮੈਂਟ ਦਾ ਨਾ ਪੰਜਾਬ ਦਾ ਵੱਡਾ ਹਿੱਸਾ, ਦੇਖੋ ਇਹਦੇ ਵਿੱਚ ਸਾਰਿਆਂ ਸਟੇਟਾਂ ਦਾ ਜੋ ਹਿੱਸਾ ਹੈਗਾ, ਪਰ ਜਿਹੜੀ ਮੈਨੇਜਮੈਂਟ ਆ ਉਹ ਪੰਜਾਬ ਗੌਰਮੈਂਟ ਨਾਲ ਦੇਖਦੀ ਆ। ਪ੍ਰਧਾਨ ਮੰਤਰੀ ਆਪਣੇ ਸੌਰੀ ਮੁੱਖ ਮੰਤਰੀ ਸਾਹਿਬ ਖੁਦ ਉੱਥੇ ਗਏ ਸੀ ਨਿਰੀਖਣ ਕਰਨ ਲਈ। ਸੋ ਮੈਂ ਤਾਂ ਕਹਿੰਦਾ ਜਦੋਂ ਪਾਣੀ ਦਾ ਲੈਵਲ ਵਧਿਆ ਸੀ ਉਦੋਂ ਹੀ ਪਾਣੀ ਕੱਢਣਾ ਸ਼ੁਰੂ ਕਰ ਦੇਣਾ ਸੀ।
ਢਿੱਲੋਂ ਸਾਹਿਬ, ਇੱਕ ਮੁੱਖ ਮੰਤਰੀ ਵੱਲੋਂ ਕੱਲ੍ਹ 20-20 ਹਜ਼ਾਰ ਰੁਪਏ ਦੇ ਕਿਸਾਨਾਂ ਨੂੰ ਚੈੱਕ ਦਿੱਤੇ ਗਏ ਆ। ਉਹ ਕਹਿੰਦੇ ਅੱਜ ਤੱਕ ਚੈੱਕ ਦਿੰਦੇ ਸੀ 35 ਰੁਪਈਆਂ ਦੇ, 40 ਰੁਪਈਆਂ ਦੇ ਚੈੱਕ ਹੁੰਦੇ। ਤੁਸੀਂ ਵੀ ਉਸ ਟਾਈਮ ਕੈਬਨਿਟ ਦਾ ਹਿੱਸਾ ਰਹੇ ਸੀਗੇ।
ਇਹ ਐਕਚੁਅਲੀ ਨਾ ਜੀ ਇਹ ਕਲਾਕਾਰੀ ਆ। ਜੇ ਤੁਸੀਂ 20,000 ਦਾ ਚੈੱਕ ਦੇ ਕੇ ਤੁਸੀਂ ਇੱਕ ਦਿਖਾਵਾ ਕਰਕੇ, ਉਹਨਾਂ ਨੇ ਕਿਹਾ ਜੀ ਦੀਵਾਲੀ ਤੋਂ ਪਹਿਲਾਂ ਅਸੀਂ ਹਰੇਕ ਨੂੰ ਮੁਆਵਜ਼ਾ ਦੇਵਾਂਗੇ। ਦੀਵਾਲੀ 'ਚ ਕੀ ਦਿਨ ਰਹਿ ਗਏ ਅੱਜ? ਕਿਸੇ ਨੂੰ ਮੁਆਵਜ਼ਾ ਅੱਜ ਦੱਸੋ ਵੀ ਕਿੰਨੇ 4 ਲੱਖ ਹੜ੍ਹ ਪੀੜਤ ਨੇ ਕਿ ਮੁਆਵਜ਼ਾ ਮਿਲ ਗਿਆ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਮੁਆਵਜ਼ਾ ਜਿਹੜੇ ਵਿਚਾਰੇ, ਮੈਂ ਦੇਖ ਕੇ ਆਇਆ ਘਰ, ਮੈਂ ਆਪ ਗੁਰਦਾਸਪੁਰ, ਪਠਾਨਕੋਟ, ਮੈਂ ਮੋਗੇ ਤੁਹਾਡੇ ਨਾਲ ਆ, ਮੋਗੇ ਮੈਂ 2 ਦਿਨ ਲਾ ਕੇ ਜਿਹੜਾ ਬੰਨ੍ਹ ਟੁੱਟਿਆ ਇੱਥੇ ਦੇਖਿਆ ਲੋਕਾਂ ਦੇ ਹੜ੍ਹ। ਇੱਕ ਬੀਬੀ ਵਿਚਾਰੀ ਮੈਂ ਦੇਖੀ, ਉਹ ਵਿਚਾਰੀ ਦੇ ਘਰ ਵਾਲਾ ਕਿਤੇ ਸੁਰਗਵਾਸ ਹੋ ਗਿਆ, ਲੜਕਾ ਵਿਚਾਰਾ ਜੇਲ੍ਹ 'ਚ ਆ, ਇਕੱਲੀ ਬੀਬੀ ਆ, ਉਹਦਾ ਘਰ ਤਬਾਹ ਹੋ ਗਿਆ। ਅਸੀਂ ਉਹਦੇ ਘਰ ਦੀ ਜਿਹੜੀ ਜ਼ਮੀਨ ਅਸੀਂ ਕਿਹਾ ਪ੍ਰਧਾਨ ਮੰਤਰੀ ਯੋਜਨਾ ਥੱਲੇ ਉਹਨੂੰ ਅਸੀਂ ਪੈਸਾ ਦੇ ਕੇ ਘਰ ਬਣਾਉਣ ਦੀ ਤਜਵੀਜ਼ ਰੱਖੀ। ਉਹ ਕਹਿੰਦੇ ਜੀ ਜ਼ਮੀਨ ਨਹੀਂ ਉਹਦੇ ਕੋਲ। ਫਿਰ ਅਸੀਂ ਪੰਚਾਇਤ ਨੂੰ ਬੇਨਤੀ ਕੀਤੀ ਕਿ ਤੁਸੀਂ ਪੰਚਾਇਤ ਵੱਲੋਂ 100 ਗਜ ਦਾ ਉਹਨੂੰ ਪਲਾਟ ਦੇ ਦਿਓ ਤਾਂ ਕਿ ਪ੍ਰਧਾਨ ਮੰਤਰੀ ਯੋਜਨਾ ਥੱਲੇ ਉਹਦਾ ਘਰ ਬਣਾ ਸਕੇ। ਸੋ ਬਹੁਤ ਲੋਕੀ ਦੁਖੀ ਆ ਇਸ ਗੱਲ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ।
ਢਿੱਲੋਂ ਸਾਹਿਬ, ਜਿਹੜੇ ਡੈਮ ਦੇ ਗੇਟ ਟੁੱਟੇ ਸੀ, ਕੀ ਕੇਂਦਰ ਸਰਕਾਰ ਉਹਦੇ ਲਈ ਕੌਣ ਜ਼ਿੰਮੇਵਾਰ ਹੈ, ਉਹਦੀ ਕੋਈ ਜਾਂਚ ਕਰਵਾਈ?
ਦੇਖੋ, ਇਹ ਜਾਂਚ ਕਰਵਾਉਣੀ ਚਾਹੀਦੀ ਹੈ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਡੈਮ ਪਹਿਲਾਂ ਕਿਉਂ ਪਹਿਲਾਂ ਤੋਂ ਟੁੱਟਣ ਪਹਿਲਾਂ ਉਹਨਾਂ ਦੀ ਰਿਪੇਅਰ ਦੇ ਵਾਸਤੇ ਉਹਦਾ ਵੀ ਰੌਲਾ ਪੈ ਰਿਹਾ ਕਿ ਜਿਹੜੀ ਕੰਪਨੀ ਨੂੰ ਇਹ ਕਹਿੰਦੇ ਅਸੀਂ ਟੈਂਡਰ ਦਿੱਤਾ ਸੀ, ਉਹ ਕਹਿੰਦੇ ਸਾਨੂੰ ਤਾਂ ਜੀ ਗੇਟ ਬਣਾਉਣ ਦਾ ਟੈਂਡਰ, ਸਾਨੂੰ ਤਾਂ ਮੇਨਟੇਨੈਂਸ ਦਾ ਟੈਂਡਰ ਹੀ ਨਹੀਂ ਦਿੱਤਾ। ਸੋ ਇਹ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਕੇਂਦਰ ਸਰਕਾਰ ਦੀਆਂ ਨਹੀਂ, ਸੂਬਾ ਸਰਕਾਰ ਦੀਆਂ ਨੇ। ਸੂਬਾ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ।
ਡਾਕਟਰ ਸਾਹਿਬ, ਇੱਕ ਸਵਾਲ ਸੀਗਾ, ਮੁੱਖ ਮੰਤਰੀ ਵੱਲੋਂ ਲਗਾਤਾਰ ਭਾਜਪਾ ਦੇ ਲੀਡਰਾਂ ਨੂੰ ਟਿੱਚਰਾਂ ਕੀਤੀਆਂ ਜਾ ਰਹੀਆਂ, ਚਾਹੇ ਵਿਧਾਨ ਸਭਾ ਬਾਹਰ ਲਾਉਣ ਦੀਆਂ ਗੱਲਾਂ ਹੋਣ ਚਾਹੇ ਹੋਰ, ਤੁਸੀਂ ਕਿਵੇਂ ਦੇਖਦੇ ਹੋ? ਲਗਾਤਾਰ ਤਿੱਖੇ ਬਿਆਨ ਕਰ ਰਹੇ ਆ।
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੋ ਟਿੱਚਰਾਂ ਕਰਦੇ ਆ, ਉਹ ਕੰਮ ਹੀ ਸਟੇਜ 'ਤੇ ਇਹੋ ਜਿਹਾ ਕੰਮ ਕਰਦੇ ਆ, ਤਾਂ ਹੀ ਤਾਂ ਸਰਕਾਰ ਆ ਗਈ, ਲੋਕਾਂ ਨੂੰ ਭੁਲੋ ਲਿਆ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਬੜੀ ਸਾਫ਼ ਤਰੀਕੇ ਨਾਲ, ਪੰਜਾਬ ਦੀ ਗੱਡੀ ਫਸੀ ਵੀ ਹੈ। ਜਿੰਨੀ ਦੇਰ ਡਬਲ ਇੰਜਨ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਸਰਕਾਰ 2027 'ਚ ਆਪਾਂ ਨਹੀਂ ਬਣਾਉਂਦੇ, ਪੰਜਾਬ ਦਾ ਭਲਾ ਨਹੀਂ ਹੋਣਾ। 4 ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ ਪੰਜਾਬ 'ਤੇ, ਇਹ ਚਿੰਤਾ ਦਾ ਵਿਸ਼ਾ।
ਜੇ ਹੋਊਗਾ, ਜਿਹੜੀ ਸੂਬਾ ਤੁਸੀਂ ਆਪਣਾ ਗੁਆਂਢੀ ਸੂਬਾ ਲਾ ਲਓ, 5 ਗੁਣੇ ਆਪਾਂ ਤੇ ਉਹਦੀ ਰੈਵਨਿਊ ਆ ਇਸ ਵੇਲੇ GST ਦਾ। ਜਿਹੜਾ ਹਰਿਆਣਾ ਤੇ ਹਿਮਾਚਲ ਜੋ ਅਲੱਗ ਹੋਏ ਸੀ, ਉਹ ਕਹਿੰਦੇ ਸੀ ਸਾਡਾ ਅਸੀਂ ਬਚਾਂਗੇ ਕਿਵੇਂ, ਆਪਣਾ ਸੂਬਾ ਹੀ ਥੱਲੇ ਜਾ ਰਿਹਾ, ਆਪਣੇ ਤੇ ਕਰਜ਼ਾ ਚੜ੍ਹ ਰਿਹਾ, ਉਹਨਾਂ ਦੀ ਜਿਹੜੀ ਇਨਕਮ ਉਹ ਵੱਧ ਰਹੀ ਹੈ, ਤਰੱਕੀ ਉਹ ਕਰ ਰਹੇ ਆ। ਜਿਹੜੇ ਵੀ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਚਾਹੇ ਉੱਤਰ ਪ੍ਰਦੇਸ਼ 'ਚ ਆ, ਚਾਹੇ ਉਹ ਰਾਜਸਥਾਨ 'ਚ ਆ, ਚਾਹੇ ਉਹ ਗੁਜਰਾਤ 'ਚ ਆ, ਚਾਹੇ ਉਹ ਹਰਿਆਣੇ 'ਚ ਆ, ਹਰੇਕ ਸੂਬਾ ਤਰੱਕੀ ਕਰ ਰਿਹਾ, ਸਿਰਫ ਪੰਜਾਬ ਨਹੀਂ ਕਰ ਰਿਹਾ। ਮੇਰੀ ਬੇਨਤੀ ਆ ਕਿ ਇਹ ਤਾਂ ਪੰਜਾਬ ਸੂਬਾ ਕਰੂ ਜਿਹੜੀ ਗੱਡੀ ਫਸੀ ਵੀ ਆ। ਇਹ ਡਬਲ ਇੰਜਨ ਐਵੇਂ ਕਹਿੰਦੇ ਕੋਈ ਇਹ ਨਹੀਂ ਕਿ ਦੋ ਇੰਜਣ ਲਾ ਦੇਣੇ ਆ। ਡਬਲ ਇੰਜਨ ਦਾ ਮਤਲਬ ਕਿ ਡਬਲ ਸਰਕਾਰ, ਸੂਬੇ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਭਾਰਤੀ ਜਨਤਾ ਪਾਰਟੀ ਜਿਵੇਂ ਬਾਕੀ ਸੂਬਿਆਂ 'ਚ, ਤਾਂ ਪੰਜਾਬ ਦਾ ਭਲਾ।
ਇੱਕ ਮੁੱਖ
ਅਕਾਲੀ ਦਲ ਨਾਲ ਸਮਝੌਤਾ ਹੋਣ ਦੇ ਕੋਈ ਚਾਂਸ ਹੈਗੇ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਪਰਸੋਂ ਚੌਥੇ ਬਿਆਨ ਆਇਆ, ਉਹ ਕਹਿੰਦੇ ਅਕਾਲੀ ਦਲ ਨਾਲ ਜ਼ਰੂਰ ਸਮਝੌਤਾ ਹੋਣਾ ਚਾਹੀਦਾ। ਜਾਖੜ ਲਗਾਤਾਰ ਕਹਿ ਰਹੇ ਆ ਸਮਝੌਤਾ ਹੋਣਾ ਚਾਹੀਦਾ, ਬੇਸ਼ੱਕ ਰਵਨੀਤ ਬਿੱਟੂ ਨੇ ਡਿਨਾਈ ਕਰਤਾ ਵੀ ਨਹੀਂ ਹੋ ਸਕਦਾ। ਕਿਵੇਂ ਦੇਖਦੇ ਹੋ, ਉਹ ਅਕਾਲੀ ਦਲ ਤੋਂ ਬਿਨਾਂ ਆਧਾਰ ਹੈ ਭਾਜਪਾ ਦਾ ਪੰਜਾਬ 'ਚ?
ਦੇਖੋ ਜੀ, ਜਿਹੜੀ ਇਹ ਗੱਲ ਤੁਸੀਂ ਪੁੱਛ ਰਹੇ ਹੋ ਸਮਝੌਤੇ ਵਾਲੀ, ਇਹ ਹੈਗੀ ਹਾਈ ਕਮਾਂਡ ਦੀ। ਅੱਜ ਦਾ ਵਿਸ਼ਾ ਹੜ੍ਹਾਂ ਦਾ, ਹੜ੍ਹਾਂ ਤੇ ਜੋ ਸਵਾਲ ਪੁੱਛੋਗੇ ਮੈਂ ਤੁਹਾਡੇ ਨਾਲ।
ਮੁੱਖ ਮੰਤਰੀ ਸਾਹਿਬ ਲਗਾਤਾਰ RDF ਦੇ ਪੈਸੇ ਦੀ ਗੱਲ ਕਰਦੇ ਆ, SDRF ਦੇ।
SDRF ਉਹੀ ਤਾਂ ਮੈਂ ਗੱਲ ਕਰਕੇ ਹਟਿਆ ਜੀ ਕਿ 12,000 ਕਰੋੜ SDRF ਦਾ ਉਸ ਆਇਆ ਵਿਆ, ਉਹਦਾ ਹਿਸਾਬ ਕਿਤਾਬ ਨਹੀਂ ਮਿਲ ਰਿਹਾ, ਉਹ ਦੇਣ ਇਹ ਦੱਸਣਾ ਚਾਹੀਦਾ।
ਠੀਕ Okay,
Thank you ਜੀ, thank you.